ਲਾਓ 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 ਸਮਾਰ ਕੇ।
ਸਾਡੀ ਜੀ ਫਰੂਟ ਦੀ ਦੁਕਾਨ ਹੈ ਉੱਥੇ ਅੱਡੇ 'ਤੇ। ਉਹ ਮੁੰਡੇ ਕੋਈ ਨਸ਼ੇ ਦੀ ਹਾਲਤ 'ਚ ਸੀਗੇ, ਉਹ ਆ ਕੇ ਸਾਡੇ ਨਾਲ ਬਹਿਸਣ ਲੱਗ ਗਏ ਜੀ। ਸਮਾਨ ਲੈਂਦੇ, ਸਮਾਨ ਸਮੂਨ ਲੈਣ ਦੇ ਬਹਿਸਣ ਲੱਗ ਗਏ ਅਤੇ ਉਹਨਾਂ ਨੇ ਕਿਰਚਾਂ ਕੱਢ ਕੇ ਸਾਡੇ 'ਤੇ ਹਮਲਾ ਕਰਤਾ ਜੀ। ਇੱਕ ਤਾਂ ਮੇਰੇ ਭਰਾ ਦੇ ਮਾਰੀਆਂ ਉਹਨਾਂ ਨੇ ਕਿਰਚਾਂ ਜੀ ਅਤੇ ਮੇਰੇ ਮਾਰੀਆਂ, ਇੱਕ ਨਾਲ ਦਾ ਗੁਆਂਢੀ ਸੀਗਾ ਮੁੰਡਾ ਛੁਡਾ ਰਿਹਾ ਸੀ, ਉਹਦੇ ਮਾਰੀਆਂ ਜੀ।
ਲਾਓ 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 ਸਮਾਰ ਕੇ।
ਸਾਡੀ ਜੀ ਫਰੂਟ ਦੀ ਦੁਕਾਨ ਹੈ ਉੱਥੇ ਅੱਡੇ 'ਤੇ। ਉਹ ਮੁੰਡੇ ਕੋਈ ਨਸ਼ੇ ਦੀ ਹਾਲਤ 'ਚ ਸੀਗੇ, ਉਹ ਆ ਕੇ ਸਾਡੇ ਨਾਲ ਬਹਿਸਣ ਲੱਗ ਗਏ ਜੀ। ਸਮਾਨ ਲੈਂਦੇ, ਸਮਾਨ ਸਮੂਨ ਲੈਣ ਦੇ ਬਹਿਸਣ ਲੱਗ ਗਏ ਅਤੇ ਉਹਨਾਂ ਨੇ ਕਿਰਚਾਂ ਕੱਢ ਕੇ ਸਾਡੇ 'ਤੇ ਹਮਲਾ ਕਰਤਾ ਜੀ। ਇੱਕ ਤਾਂ ਮੇਰੇ ਭਰਾ ਦੇ ਮਾਰੀਆਂ ਉਹਨਾਂ ਨੇ ਕਿਰਚਾਂ ਜੀ ਅਤੇ ਮੇਰੇ ਮਾਰੀਆਂ, ਇੱਕ ਨਾਲ ਦਾ ਗੁਆਂਢੀ ਸੀਗਾ ਮੁੰਡਾ ਛੁਡਾ ਰਿਹਾ ਸੀ, ਉਹਦੇ ਮਾਰੀਆਂ ਜੀ ਉਹ ਮੁੰਡਿਆਂ ਨੇ। ਉਹ ਇਹੀ ਫਰੂਟ ਲੈ ਰਹੇ ਸੀ ਉਹ ਅਤੇ ਇਸ ਗੱਲ ਰੇਟ ਰੂਟ ਪਿੱਛੇ ਬਹਿਸਬਾਜ਼ੀ, ਨਸ਼ੇ ਦੀ, ਨਸ਼ਾ ਕੀਤਾ ਹੋਇਆ ਸੀ ਜੀ ਉਹਨਾਂ ਨੇ ਵੱਧ।
ਰੌਲਾ ਕਿਸ ਗੱਲ ਤੋਂ ਸ਼ੁਰੂ ਹੋਇਆ ਸੀ? ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਨੂੰ?
ਨਹੀਂ, ਜਾਣਦੇ ਨਹੀਂ ਸੀ ਸਾਡੇ ਤਾਂ ਕਸ਼ਟ ਨਾ ਨਾ ਜੀ ਨਾ, ਦੇਖਿਆ ਵੀ ਨਹੀਂ ਜੀ ਕਦੇ, ਉਹ ਕਦੇ ਹੋਏ ਨਹੀਂ।
ਅੱਗੇ ਵੀ ਆਏ ਕਦੀ?
ਇਹ ਤਾਂ ਬਸ ਪਤਾ ਹੀ ਨਹੀਂ ਉਹਨਾਂ ਨੂੰ, ਐਂ ਸਾਨੂੰ ਮਾਰਨ ਲੱਗ ਗਏ ਜਿਵੇਂ ਕੋਈ ਖੰਗਚਬਾਜ਼ੀ ਹੁੰਦੀ ਆ ਉਹਨਾਂ ਨਾਲ ਜੀ। ਸਾਡੇ ਨਾਲ ਤਾਂ ਕੋਈ ਗੱਲ ਹੀ ਨਹੀਂ, ਉਹੀ ਬਹਿਸ ਲਿਆ, ਨਸ਼ਾ ਕੀਤਾ ਹੋਇਆ ਸੀ ਉਹਨਾਂ ਦਾ। ਰੇਟ ਪਿੱਛੇ ਬਹਿਸਣ ਬੂਸਣ ਲੱਗ ਗਏ। ਉਹ ਛੋਟਾ ਭਰਾ ਸੀਗਾ, ਅਸੀਂ ਭੱਜ ਲਏ ਜਦੋਂ ਕਿਰਚਾਂ ਮਾਰੀਆਂ ਉਹਨਾਂ ਨੇ, ਉਹ ਪਿੱਛੇ ਲਿਜਾ ਕੇ ਉਹਦੇ ਭਰਾ ਦੇ ਮੇਰੇ ਢਿੱਡ 'ਚ ਮਾਰੀਆਂ, ਆਹ ਮੇਰੇ ਵੀ ਦੋ ਤਿੰਨ ਥਾਂ ਮਾਰੀਆਂ ਜੀ।
ਤਿੰਨੋਂ ਜ਼ਖਮੀ ਹੋ ਗਏ?
ਹਾਂਜੀ, ਤਿੰਨੋਂ ਜੀ।
ਬਾਕੀਆਂ ਨੂੰ ਕਿੱਥੇ ਰੱਖਿਆ?
ਬਾਕੀ ਵੀ ਇੱਥੇ ਹਸਪਤਾਲ 'ਚ ਹੀ ਹੈ ਜੀ। ਭਰਾ ਦੀ ਮੇਰੇ ਦੀ ਡੈਥ ਹੋ ਗਈ ਜੀ। ਇਹ ਤਾਂ ਇਹੀ ਹੈ ਜੀ, ਇਨਸਾਫ ਸਾਨੂੰ ਦਿੱਤਾ ਜਾਵੇ ਕਾਨੂੰਨ ਕੰਨੀਓ ਜੀ।
ਇੱਥੇ ਤਪੇ ਚੌਂਕ ਦੇ ਵਿੱਚ ਦੋ ਭਰਾ ਫਲਾਂ ਦੀ ਰੇਹੜੀ ਲਾਉਂਦੇ, ਜਿਹਦਾ ਨਾਂ ਅਮਨਦੀਪ ਤੇ ਦੂਸਰਾ ਗਗਨਦੀਪ ਹੈ। ਇਹ ਦੋਨੇ ਉੱਥੇ ਰੋਜ਼ ਲਾਉਂਦੇ ਸੀ ਤੇ ਇਹਨਾਂ ਦੇ ਨਾਲ ਹੀ ਕੋਈ ਇਹਨਾਂ ਦਾ ਕੋਈ ਜਾਣਕਾਰ ਬੰਦਾ ਜਿਹੜਾ ਬਾਣੀਆ ਰਾਮ ਹੈ, ਉਹ ਵੀ ਉੱਥੇ ਸੱਜੇ ਖੱਬੇ ਆਉਂਦਾ ਜਾਂਦਾ ਸੀਗਾ। ਹੁਣ ਉਹ ਕਹਿੰਦਾ ਵੀ ਮੈਂ ਕੱਲ੍ਹ 24 ਤਰੀਕ ਨੂੰ ਸ਼ਾਮੀ 6 ਵਜੇ ਮੈਂ ਆਪਣੇ ਫਲ ਲੈਣ ਆਇਆ ਤਾਂ ਉੱਥੇ ਦੋ ਬੰਦੇ ਰੇਹੜੀ 'ਤੇ ਫਲ ਲੈ ਰਹੇ ਸੀਗੇ। ਮਤਲਬ ਉਹ ਦੋ ਬੰਦੇ ਜਿਹੜੇ ਅਨਨੋਨ ਸੀਗੇ, ਨਾਲ ਇੱਕ ਉਹਨਾਂ ਦੇ ਮੋਟਰਸਾਈਕਲ ਸੀ ਯਾਮਾ, ਤੇ ਉਹਨਾਂ ਨੇ ਮਤਲਬ ਉਹਨਾਂ ਕੋਲ ਫਲ ਲਏ ਤੇ ਫਲ ਵਿੱਚ ਉਹ ਪੈਸਿਆਂ ਦੇ ਲੈਣ ਦੇਣ ਕਰਕੇ ਉਹਨਾਂ ਦੀ ਆਪਸ 'ਚ ਲੜਾਈ ਹੋ ਗਈ। ਜਦੋਂ ਉਹ ਲੜ ਰਹੇ ਸੀ ਤੇ ਉਹ ਮੁੰਡੇ ਦੇ ਪੱਗ ਪੁੱਗ ਤਾਂ ਲਹਿ ਗਈ ਜਿਵੇਂ, ਤੇ ਨਾਲ ਹੀ ਇੱਕ ਗੁਰਦਰਸ਼ਨ ਸਿੰਘ ਵਗੈਰਾ ਖੜਾ ਸੀਗਾ, ਜਿਹਦੀ ਵੀ ਇਹਨਾਂ ਨਾਲ ਮਾੜੀ ਮੋਟੀ ਲਾਗ ਡਾਟ ਦੱਸੀ ਹੈ ਬਿਆਨ ਵਿੱਚ ਵੀ ਸਾਡੇ ਨਾਲ ਲਾਗ ਡਾਟ ਹੈ, ਤੇ ਉਹ ਹੱਲਾਸ਼ੇਰੀ ਉਹਨੇ ਦਿੱਤੀ ਵੀ ਤੁਹਾਡੀ ਪੱਗ ਲਾਹ ਦਿੱਤੀ ਵਗੈਰਾ ਵਗੈਰਾ। ਤਾਂ ਉਹਨਾਂ ਨੇ ਤੈਸ਼ 'ਚ ਆ ਕੇ ਇੱਕ ਤਾਂ ਕਿਰਚਾਂ ਨਾਲ ਵਾਰ ਕੀਤੇ ਅਮਨਦੀਪ ਦੇ, ਤੇ ਇਹ ਦੂਸਰੇ ਲੜਕੇ ਨੇ ਜੋ ਪੇਚਕਸ ਮਾਰ ਕੇ ਉਹ ਇਹਨਾਂ ਨੂੰ ਫੱਟੜ ਕਰਤਾ। ਇਹ ਤਿੰਨ ਜਣੇ ਫੱਟੜ ਹੋਏ ਆ। ਇੱਕ ਤਾਂ ਬਾਣੀਆ ਰਾਮ ਜਿਹੜਾ ਛਡਾਉਣ ਵਾਲਾ ਮੁੰਡਾ ਸੀ ਉਹ, ਜਿਹਦੇ ਬਿਆਨ ਤੇ FIR ਹੋ ਰਹੀ ਹੈ। ਦੋਵੇਂ ਭਰਾ ਉਹ ਅਮਨਦੀਪ ਤੇ ਗਗਨਦੀਪ। ਅਮਨਦੀਪ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ ਸੀ, ਉਹਨੂੰ ਏਮਸ 'ਚ ਰੈਫਰ ਕੀਤਾ ਗਿਆ, ਪਰ ਉਹ ਦੇਰ ਰਾਤ ਪਤਾ ਲੱਗਿਆ ਵੀ ਉਹਦਾ ਐਕਸਪਾਇਰ ਹੋ ਗਿਆ। ਇਹਦੇ ਵਿੱਚ ਜਿਹੜੇ ਬੰਦੇ ਸੀ ਉਹਨਾਂ ਦਾ ਨਾਮ ਪਤਾ ਪਤਾ ਕਰ ਲਿਆ ਗਿਆ ਸੀਗਾ। ਇੱਕ ਦਾ ਨਾਂ ਜਗਜੀਤ ਸਿੰਘ ਹੈ, ਜੀਤ ਹੈ, ਤੇ ਦੂਸਰੇ ਦਾ ਨਾਮ ਕਰਨਵੀਰ। ਇਹ ਦੋਨੇ ਮੋਗੇ ਰਹਿਣ ਵਾਲੇ ਆ ਤੇ ਸਾਡੀਆਂ ਟੀਮਾਂ ਗਈਆਂ ਹੋਈਆਂ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਤੇ ਜੋ ਅੱਗੇ ਅਪਡੇਟ ਆਏਗੀ ਤਫਤੀਸ਼ ਤੁਹਾਨੂੰ ਦੱਸ ਦਿਆਂਗੇ।
ਸਰ, ਮਾਮਲਾ ਕੀ
ਮਾਮਲਾ ਸਿਰਫ ਅਚਾਨਕ ਲੜਾਈ ਦਾ ਹੀ ਹੈ, ਕੋਈ ਜ਼ਿਆਦਾ ਉਹ ਨਹੀਂ ਸੀ, ਜਾਂ ਥੋੜ੍ਹਾ ਬਹੁਤ ਇਨਸਟੀਗੇਟ ਕਰਨ ਦਾ ਗੁਰਦਰਸ਼ਨ ਵੱਲੋਂ ਹੋਇਆ ਤੇ ਲੜਾਈ ਵੱਧ ਗਈ, ਇਹ ਖਤਰਨਾਕ ਰੂਪ ਧਾਰ ਗਈ, ਵੀ ਕੋਈ ਬਹੁਤ ਜ਼ਿਆਦਾ ਪੁਰਾਣੀ ਰੰਜਿਸ਼ ਨਹੀਂ ਲੱਗਦੀ ਸੀ।
ਸਰ, ਜਿਹੜੇ ਸਾਥੀ ਉਹ ਕਿੱਥੇ ਜ਼ਖਮੀ, ਉਹ ਕਿੱਥੇ ਐਡਮਿਟ ਨੇ ਜੀ?
ਉਹ ਇੱਕ ਤਾਂ ਮੇਰੇ ਖਿਆਲ ਤਪੇ ਹਸਪੀਟਲ 'ਚ ਹੈ ਜੀ, ਤੇ ਜਿਹੜਾ ਬਾਣੀਆ ਰਾਮ ਹੈ ਉਹ ਤਾਂ ਤੁਰਿਆ ਫਿਰਦਾ ਸੀ, ਉਹਨੇ ਬਿਆਨ ਲਿਖਾਇਆ SHO ਕੋਲ।
ਤੇ ਸਰ, ਕੀ ਕੀ ਧਾਰਾ ਲਾ ਦਿੱਤੀ ਗਈ ਸਰ?
ਉਹਦੇ ਵਿੱਚ FIR ਜਿਹੜੀ ਆ ਸੈਕਸ਼ਨ 103/1, 118/1, 3 ਦੀ ਸੈਕਸ਼ਨ 5 ਤੇ 115 ਦੀ 2 BNS ਪਰਚਾ ਦਰਜ ਕੀਤਾ ਗਿਆ।
ਮੇਰੇ ਬੇਟੇ ਦਾ ਨਾਮ ਅਮਨਦੀਪ ਸਿੰਘ ਜੀ, ਇੱਕ ਦਾ ਨਾਮ ਗਗਨਦੀਪ ਸਿੰਘ ਆ। ਉਹਦਾ ਆਪਣੀ ਦੁਕਾਨ 'ਤੇ ਕੰਮ ਕਰ ਰਹੇ ਸੀ ਜੀ। ਅਚਾਨਕ ਹੀ ਆ ਤਿੰਨ ਬੰਦੇ ਆਏ, ਆ ਕੇ ਉਹਨਾਂ ਨੇ ਕੋਈ ਸਮਾਨ ਸਮੂਨ ਲਿਆ ਹੋਊ ਜਾਂ ਕਿਵੇਂ, ਮਤਲਬ ਕਿ ਹਮਲਾ ਕਰਤਾ ਉਹਨਾਂ ਨੇ, ਕਿਰਚਾਂ ਮਾਰੀ ਜੀ।
ਕੀ ਗੱਲ ਕੀ ਦੱਸ, ਵਜ੍ਹਾ ਕੀ ਪਤਾ ਲੱਗਿਆ ਜੀ?
ਕੀ ਪਤਾ ਕੀ ਵਜ੍ਹਾ ਸੀ, ਕੋਈ ਫਲ ਫੁੱਲ ਲਿਆ ਹੋਊ ਜਾਂ ਮੈਨੂੰ ਪੱਕਾ ਪਤਾ ਨਹੀਂ ਹੈਗਾ।
ਕੌਣ ਸੀ ਸ਼ਖਸ ਜੀ?
ਪਤਾ ਨਹੀਂ ਜੀ ਕਿੱਥੋਂ ਦੀ, ਮੈਨੂੰ ਤਾਂ ਪਤਾ ਨਹੀਂ।
ਕੀ ਇਨਸਾਫ ਚਾਹੁੰਦੇ ਹੋ?
ਮੈਂ ਐਂ ਚਾਹੁੰਦਾ ਇਨਸਾਫ ਮਿਲਣਾ ਚਾਹੀਦਾ ਜੀ, ਠੀਕ ਹੈ ਨਾ ਜੀ। ਕਾਤਲਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ। ਮੇਰੇ ਪੁੱਤਰ ਨੂੰ ਇਨਸਾਫ ਮਿਲਣਾ ਚਾਹੀਦਾ।
ਤੇ ਕੱਲ ਬੱਚੇ ਉੱਥੇ ਆਪਣੇ ਆਪ ਦੇ ਵਿੱਚ ਜਿੱਦ ਰਹੇ ਸੀ। ਉਹ ਅਣਪਛਾਤੇ ਬੰਦੇ ਆ ਕੇ ਉਹਨਾਂ ਨੇ ਆ ਕੇ ਵਿੱਚ ਉਹਨਾਂ ਦੀ ਕੋਈ ਕੋਸ਼ਿਸ਼ ਕਰੀ ਹੈ ਗੱਲ ਦੇ ਵਿੱਚ ਇੰਟਰਫੇਅਰ ਕਰਨ ਦੀ। ਉਦੋਂ ਬਾਅਦ ਇੱਕ ਬੰਦੇ ਨੇ ਹਵਾਲਾ ਦੇ ਕੇ ਇਹਨਾਂ ਬੱਚਿਆਂ ਦੇ ਗਲ ਨੂੰ ਪਵਾਏ ਆ ਬੱਚੇ, ਤੇ ਉਹ ਗਲ ਨੂੰ ਪੈਂਦੇ ਹੋਏ ਮਹਾਰਾਜ ਉਹਨਾਂ ਨੇ ਕਿਰਚ ਕੁਰਚ ਮਾਰੀ ਆ ਬੱਚੇ ਦੀ, ਤੇ ਜਿਹਦੀ ਉਹ ਰਾਤ ਨੂੰ 1-2 ਵਜੇ ਡੈਥ ਹੋ ਗਈ ਆ ਬੱਚੇ ਦੀ। ਲੈ ਕੇ ਅਸੀਂ ਪਹਿਲਾਂ ਬਰਨਾਲੇ ਆਏ ਆ ਸਿਵਲ ਹਸਪਤਾਲ ਦੇ ਵਿੱਚ, ਫਿਰ ਅਸੀਂ ਫਰੀਦਕੋਟ ਗਏ ਆ। ਫਰੀਦਕੋਟ ਤੋਂ ਸਾਨੂੰ ਫੇਰ ਰੈਫਰ ਕਰਤਾ, ਅਸੀਂ ਬਠਿੰਡੇ ਆਏ ਆ, ਜਿਹੜਾ ਹਸਪਤਾਲ ਬਣਿਆ ਪਿਆ ਨਵਾਂ ਡੱਬ ਵਾਲੀ ਰੋਡ ਤੇ, ਤੇ ਉੱਥੇ ਆਉਂਦੇ ਦੀ ਬੱਚੇ ਦੀ ਡੈਥ ਹੋ ਗਈ ਜੀ।
ਸਾਨੂੰ ਇਨਸਾਫ ਚਾਹੀਦਾ ਜੀ, ਸਾਨੂੰ ਇਨਸਾਫ ਦਿੱਤਾ ਜਾਵੇ।
ਤੇ ਕਾਹਦਾ ਕੰਮ ਕਰਦਾ ਸੀ?
ਇਹ ਫਲ ਫਰੂਟ ਦੀ ਰੇਹੜੀ ਲਾਉਂਦਾ ਸੀਗਾ ਜੀ ਮੁੰਡਾ ਰੋਜ਼ ਦੀ ਤਰ੍ਹਾਂ, ਵੀ ਇਸ ਟਾਈਮ ਵੀ ਸ਼ਾਮ ਜੇ ਨੂੰ ਉੱਥੇ ਗਿਆ ਗਾ ਦੁਕਾਨ ਤੇ ਜਦੋਂ, ਤੇ ਇਹ ਘਟਨਾ ਉਦੋਂ ਵਾਪਰੀ ਆ। ਸ਼ਾਮ ਦਾ 5 ਕੁ ਵਜੇ ਦਾ ਟਾਈਮ ਸੀ, 5 5:30 ਦਾ ਜੀ।
ਤੇ ਪ੍ਰਸ਼ਾਸਨ ਨੂੰ ਕੀ ਮੰਗ ਚਾਹੁੰਦੇ ਹੋ? ਹੁਣ ਤੱਕ ਪ੍ਰਸ਼ਾਸਨ ਵੱਲੋਂ ਕੋਈ ਗੱਲ ਕੀਤੀ ਹੋਵੇ?
ਪ੍ਰਸ਼ਾਸਨ ਤੋਂ ਅਸੀਂ ਇਹੀ ਮੰਗ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਦਿੱਤਾ ਜਾਵੇ।